ਆਹ ਉਹ ਸੜਕ ਆ ਜਿੱਥੇ ਕਿਸੇ ਵੇਲੇ ਸਿੱਖਾਂ ਨੇ ਟੈਕਸ ਲਾਇਆ ਸੀਗਾ, ਟੋਲ ਟੈਕਸ। ਕਿਹਨੇ ਲਾਇਆ ਸੀ? ਬੋਤਾ singh ਜੀ ਤੇ ਬਾਬਾ ਗਰਜਾ singh ਜੀ ਨੇ। ਸਾਹਮਣੇ ਗੁਰਦੁਆਰਾ ਸਾਹਿਬ ਆ, ਇੱਥੇ ਹੀ ਫਿਰ ਪਿੱਠ ਨਾਲ ਪਿੱਠ ਜੋੜ ਕੇ ਲੜੇ ਤੇ ਸ਼ਹੀਦੀ ਪਾਈ। ਇਹ ਰਾਹ ਜਿਹੜਾ ਵਾ ਹੁਣ ਇਧਰਲੇ ਪਾਸੇ ਤਰਨਤਾਰਨ ਤੇ ਇਧਰਲੇ ਪਾਸੇ ਤਰਨਤਾਰਨ ਸਾਹਿਬ ਤੇ ਇਧਰਲੇ ਪਾਸੇ ਬਾਬਾ ਬੁੱਢਾ ਸਾਹਿਬ। ਇਹ ਦਿੱਲੀ ਤੇ ਲਾਹੌਰ ਨੂੰ ਜਾਂਦਾ ਸੀਗਾ। ਗੱਲ ਕੀ ਹੋਈ ਸੀ, ਬਾਬਾ ਬੋਤਾ singh ਜੀ ਤੇ ਬਾਬਾ ਗਰਜਾ singh ਜੀ ਜੰਗਲ ਦੇ ਵਿੱਚ ਬੈਠੇ, ਦੋ ਮੁਗਲਾਂ ਨੂੰ ਭੁਲੇਖਾ ਲੱਗਾ ਵੀ singh ਲੱਗਦੇ ਬੈਠੇ। ਇੱਕ ਕਹਿੰਦਾ ਵੀ singh ਆ, ਦੂਜਾ ਕਹਿੰਦਾ singh ਨਹੀਂ ਭਰਾਵਾ, singh ਲੁਕਦੇ ਨਹੀਂ ਹੁੰਦੇ, singh ਤਾਂ ਆਪਾਂ ਮਕੋਤੇ। ਤੇ ਇਹ ਗੱਲ ਦਾ ਬਾਬਾ ਬੋਤਾ singh ਜੀ ਤੇ ਬਾਬਾ ਗਰਜਾ singh ਜੀ ਨੂੰ ਬੜਾ ਦੁੱਖ ਲੱਗਿਆ ਵੀ singh ਮਕੋਤੇ, singh ਤਾਂ ਹੀ ਹੈਗੇ ਆ। ਉਹਨਾਂ ਨੇ ਫਿਰ ਆਹ ਜਗ੍ਹਾ ਤੇ ਕਹਿ ਲਓ ਆਹ ਰੋਡ ਤੇ, ਇੱਥੇ ਉਦੋਂ ਕੱਚਾ ਰੋਡ ਹੋਊਗਾ ਹਨਾ, ਤਾਂ ਟੋਲ ਟੈਕਸ ਲਾਇਆ। ਟੋਲ ਟੈਕਸ ਲਾਇਆ ਤੇ ਟੈਕਸ ਲਾਇਆ ਆਨਾ ਗੱਡਾ ਤੇ ਟਕਾ ਖੋਤਾ, ਮਤਲਬ ਗੱਡੇ ਨੂੰ ਆਨਾ ਤੇ ਟਕਾ ਲਾਇਆ ਖੋਤੇ ਨੂੰ, ਸ਼ਾਇਦ ਇੱਕ ਪੈਸਾ। ਤਾਂ ਜਦੋਂ ਫਿਰ ਉਸ ਤੋਂ ਬਾਅਦ ਦੇ ਵਿੱਚ ਸਿੰਘਾਂ ਨੇ ਚਿੱਠੀ ਭੇਜੀ, ਇਹਨਾਂ ਨੇ ਚਿੱਠੀ ਭੇਜੀ। ਕੀ ਲਿਖਿਆ ਚਿੱਠੀ ਦੇ ਵਿੱਚ? ਬਾਬਾ ਬੋਤਾ singh ਜੀ ਨੇ ਇੱਕ ਚਿੱਠੀ ਵਿੱਚ ਲਿਖਵਾ ਕੇ ਚਿੱਠੀ ਲਿਖੇ, ਚਿੱਠੀ ਲਿਖੇ singh ਬੋਤਾ, ਹੱਥ ਹੈ ਸੋਟਾ, ਰਾਹ ਖੜੋਤਾ, ਆਨਾ ਲਾਇਆ ਗੱਡੇ ਨੂੰ ਤੇ ਪੈਸਾ ਲਾਇਆ ਖੋਤਾ, ਆਖੀਂ ਭਾਬੀ ਖਾਨੋ ਤੇਰਾ ਦੇਵਰ ਹੈ singh ਬੋਤਾ। ਲਾਹੌਰ ਦੇ ਸੂਬੇ ਜ਼ਕਰੀਆ ਖਾਨ ਨੂੰ ਭੇਜੀ ਤੇ ਸੂਬੇ ਨੂੰ ਬੜਾ ਗੁੱਸਾ ਆਇਆ ਬਈ ਯਾਰ ਇਹ ਮੇਰਾ ਰਾਜ ਚੱਲਦਾ ਤੇ ਇਹ ਕਿਵੇਂ ਟੈਕਸ ਲਾਈ ਬੈਠੇ ਆ ਹਨਾ। ਤੇ ਉਹ ਫਿਰ ਆਪਦਾ ਮੁਗਲਾਂ ਨੂੰ ਲੈ ਕੇ ਚੜ੍ਹ ਕੇ ਆ ਗਿਆ। ਤੇ ਫਿਰ ਇਹ ਜਗ੍ਹਾ ਦੇ ਉੱਤੇ ਜਿਹੜਾ ਗੁਰਦੁਆਰਾ ਸਾਹਿਬ ਬਣਿਆ, ਬਾਬਾ ਬੋਤਾ singh ਜੀ ਤੇ ਬਾਬਾ ਗਰਜਾ singh ਜੀ ਨੇ ਢੂਈ ਦੇ ਨਾਲ ਢੂਈ ਬੰਨ੍ਹ ਕੇ ਬਹੁਤ ਜਾਣੀ ਕਹਿ ਲਓ ਬਹੁਤ ਤਕੜਾ ਯੁੱਧ ਹੋਇਆ, ਬਹੁਤ ਮੁਗਲਾਂ ਦੇ ਨਾਲ ਇਹ ਲੜਾਈ ਕਰਦੇ, ਕਈ ਇਹਨਾਂ ਨੇ ਮੌਤ ਦੇ ਘਾਟ ਉਤਾਰਤੇ, ਤਾਂ ਇਹਨਾਂ ਨੇ ਸ਼ਹੀਦੀ ਪਾਈ ਇਸੇ ਸਥਾਨ ਤੇ ਹੀ। ਤਾਂ ਇਹ ਬਹੁਤ ਵੱਡਾ ਮਹਾਨ ਸਥਾਨ ਆ, ਇੱਥੇ ਹੀ ਟੈਕਸ ਲਾਇਆ, ਇੱਥੇ ਹੀ ਇਹਨਾਂ ਦੀ ਬਾਅਦ ਚ ਪਿੱਠਾਂ ਨਾਲ ਪਿੱਠ ਜੋੜ ਕੇ ਲੜਾਈ ਕੀਤੀ ਤੇ ਸ਼ਹੀਦੀ ਹੋਈ। ਠੀਕ ਹੈ ਜੀ। ਤੇ ਤੁਸੀਂ ਜਦੋਂ ਵੀ ਕਿਤੇ ਆਓ ਜਾਂ ਇੱਧਰ ਆਓ, ਬਾਬਾ ਬੁੱਢਾ ਸਾਹਿਬ ਜੀ ਇੱਧਰ ਆਪਾਂ ਜਾਂਦੇ ਆ ਤੇ ਪਿਛਲੇ ਪਾਸੇ ਤਰਨਤਾਰਨ ਸਾਹਿਬ ਆ, ਤਾਂ ਤੁਸੀਂ ਜ਼ਰੂਰ ਇੱਥੇ ਦਰਸ਼ਨ ਕਰਕੇ ਜਾਓ, ਆਪਦੇ ਬੱਚਿਆਂ ਨੂੰ ਲਿਆਓ। ਇਹੋ ਜਿਹੀਆਂ ਇਤਿਹਾਸਕ ਚੀਜ਼ਾਂ ਜਿਹੜੀਆਂ ਵਾ ਸਾਨੂੰ ਦਰਸ਼ਨ ਕਰਨ ਦੀ ਲੋੜ ਆ ਤੇ ਆਪਦੇ ਬੱਚਿਆਂ ਨੂੰ ਇਹ ਚੀਜ਼ਾਂ ਦੇ ਦਰਸ਼ਨ ਜ਼ਰੂਰ ਕਰਾਇਆ ਕਰੋ ਇਸ ਧਾਰਮਿਕ ਸਥਾਨਾਂ ਦੇ। ਧੰਨਵਾਦ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਓ।